ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫੋਜੀ ਸਾਹਬ ਕੋਲ ਪਹੁੰਚ ਚੁੱਕੇ ਜੀ ਪਿੰਡ ਖੈੜਾ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਮਜੀਠਾ। ਦੇਖੋ ਬੜੇ ਟਾਈਮ ਬਾਅਦ ਆਏ ਬਾਈ ਇਹਨਾਂ ਕੋਲ ਜੀ, ਨਾਲੇ ਬਾਈ ਨੇ ਸ਼ੈੱਡ ਸ਼ੁੱਡ ਬਹੁਤ ਸੋਹਣਾ ਪਾਇਆ, ਨਵਾਂ ਬਣਾ ਲਿਆ ਤੇ ਝੋਟੀਆਂ ਵੀ ਅੱਜ ਕੋਲ ਮੇਰੇ ਅੱਠ ਨੌ ਦੇ ਲਗਭਗ ਸੇਲ ਆ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ, ਹੋਰ ਸੁਣਾਓ ਜੀ?
ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ ਠੀਕ ਠਾਕ?
ਪਹਿਲਾਂ ਵਧਾਈਆਂ ਤੁਹਾਨੂੰ ਜੀ।
ਤੁਹਾਨੂੰ ਬਹੁਤ ਬਹੁਤ ਜੀ।
ਨਾ
ਇਹ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਹੁੰਦੇ ਜੀ।
ਹਾਂ ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ।
ਹਾਂਜੀ, ਚੰਗੇ ਭੈਣ ਭਰਾਵਾਂ ਦੇ ਨਾਲ ਮੇਲ ਜੋਲ ਤੇ ਚੰਗੇ ਕੰਮ ਹੁੰਦੇ ਆਪਣੇ ਨਾਲ।
ਹਾਂ ਬ- ਬਣ ਵੀ ਬੜਾ ਸੋਹਣਾ ਗਿਆ ਬਾਈ ਜੀ ਹੁਣ।
ਹਾਂਜੀ, ਵਧੀਆ ਬਣਿਆ ਵਾ। ਇਹ ਸੰਦੀਪ ਸਾਹਿਬ ਬਣਾਉਣਾ ਨਹੀਂ, ਇਹ ਮਤਲਬ ਬਣਾਇਆ ਤਾਂ ਆ ਕਿ ਕਈ ਵਾਰੀ ਤੁਹਾਨੂੰ ਕਹਿੰਦਾ ਨਾ ਵੀ ਵੀਡੀਓ ਪਾਈਏ ਤੇ ਤੁਸੀਂ ਆਉਂਦੇ ਤੇ ਅੰਦਰ ਮਾਲ ਸੇਲ ਹੋ ਜਾਂਦਾ ਜੀ।
ਹਾਂ ਹਾਂਜੀ ਹਾਂਜੀ, ਮਾਲ ਸੇਲ ਆ।
ਹੁਣ ਭਾਵੇਂ ਜਿੰਨੇ ਮਰਜ਼ੀ ਆਈ ਜਾਣ, ਹੁਣ ਪੈਂਤੀ ਚਾਲੀ ਮੱਝਾਂ ਦਾ ਜੁਗਾੜ ਕਰਤਾ ਆਪਾਂ।
ਠੀਕ ਹੈ ਠੀਕ ਹੈ, ਨਹੀਂ ਨਹੀਂ ਬਿਲਕੁਲ,
ਹੁਣ ਤੁਸੀਂ ਮਿਸ ਨਹੀਂ ਕਰਨਾ, ਹੁਣ ਤੁਸੀਂ ਆਉਣਾ ਹਰ ਵਾਰੀ, ਠੀਕ ਜੇ?
ਨਾ ਨਾ ਬਿਲਕੁਲ ਗਿਆ।
ਠੀਕ ਹੈ, ਸਾਡੇ ਕੋਲ ਹਰ ਕਿਸਮ ਦਾ ਮਾਲ ਮਿਲੂਗਾ।
ਹਾਂ ਹਾਂਜੀ ਹਾਂਜੀ ਹਾਂਜੀ, ਕੱਲ ਸੱਠ ਹਜ਼ਾਰ ਮੈਨੂੰ ਬਿਲਕੁਲ।
ਇੱਕ ਲੱਖ ਸੱਠ ਵਾਲੀ ਵੀ ਮਿਲੂਗੀ ਤੇ ਇਕੱਲੇ ਸੱਠ ਹਜ਼ਾਰ ਵਾਲੀ ਵੀ ਮਿਲੂਗੀ। ਹਾਂਜੀ, ਤੇ ਚਲੋ
ਬਾਕੀ ਨਵਾਂ ਤੁਹਾਡਾ ਬੜਾ ਟਾਈਮ ਹੋ ਗਿਆ ਕੰਮ ਕਰਦੇ ਨੂੰ, ਬਾਕੀ ਵਪਾਰ ਮਾਲੇ ਵਾਲੇ ਬਹੁਤ ਲੈ ਜਾਂਦੇ ਆ।
ਨਹੀਂ ਸੁਥਰਾ ਸੰਦੀਪ ਸਾਹਿਬ, ਇਹ ਤੇ ਆਪਣਾ ਇੱਕ ਅਸੂਲ ਆ ਕਿ ਨਹੀਂ ਹੇਰਾ ਫੇਰੀ ਦਾ ਕੰਮ ਨਹੀਂ ਕਰਨਾ, ਆਪਾਂ ਕੰਮ ਕਰਨਾ ਖਰਾ ਤੇ ਆਪਾਂ ਨੂੰ ਆ ਸ਼ੌਂਕ ਬਸ, ਨਹੀਂ ਤੇ ਪੈਨਸ਼ਨ ਨਾਲ ਵੀ ਕੰਮ ਚੱਲੀ ਜਾਣ ਡਿਆ ਗੁਰੂ ਰਾਮਦਾਸ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ, ਚੰਗਾ ਕੰਮ ਵਾਹ ਜੀ ਵਾਹ। ਹਾਂ ਹਾਂ ਸਹੀ ਸਹੀ ਹੈ।
ਹਾਂਜੀ, ਠੀਕ ਹੈ, ਚੱਲ ਕਰੀਏ।
ਚਲੋ ਕਰੀ ਸ਼ੁਰੂ, ਆ ਜੀ ਲਿਆ ਜੀ ਫੜਾ ਦੇ ਜੀ। ਤੇ ਬਾਜੀ ਕਿੰਨੀਆਂ ਅੱਜ ਫਿਰ?
ਸੰਦੀਪ ਸਿੰਘ, ਮੱਝਾਂ ਵਾ ਆਪਣੇ ਕੋਲ ਅੱਜ, ਮੱਝਾਂ ਦੇ ਬਾਬੇ ਦੀ ਮਿਹਰ ਨਾਲ ਪੰਦਰਾਂ ਸੋਲਾਂ ਵਾ, ਆਪਾਂ ਦਸ ਪਸ਼ੂ ਪਾਵਾਂਗੇ ਟੋਟਲੀ।
ਹੂੰ ਹੂੰ ਹੂੰ, ਚਲੋ ਕਰੋ ਸ਼ੁਰੂ।
ਹਾਂਜੀ, ਮੱਝਾਂ ਬੜੀਆਂ।
ਮੈਂ ਆ ਜਾਓ ਜੀ। ਬਾਜੀ ਸੂਈ ਆ?
ਹਾਂਜੀ ਸੰਦੀਪ ਸਿੰਘ, ਇਹ ਝੋਟੀ ਸੂਈ ਆ ਜੀ।
ਦੁੱਧ ਬਾਜੀ ਇਸ ਟਾਈਮ ਕਿੰਨਾ?
ਸੰਦੀਪ ਸਿੰਘ, ਆਪਾਂ ਓਰੀਜਨਲ ਗੱਲ ਦੱਸਣੀ ਹੈ, ਸੱਚਾਈ ਸੂਈ ਵਾਲੀ। ਦੁੱਧ ਦੇ ਥੱਲੇ ਬਾਰਾਂ ਲੀਟਰ ਆ ਝੋਟੀ ਥੱਲੇ, ਜਿਹੜਾ ਪੱਕਾ ਓਰੀਜਨਲ ਦੁੱਧ ਹੋਊਗਾ।
ਹੂੰ ਠੀਕ ਆ।
ਬੇਸ਼ੱਕ ਦੀ ਬੰਦਾ ਕੋ ਇਦਾਂ ਆਨਲਾਈਨ ਮੰਗਾ ਲੇ ਤੇ ਬੇਸ਼ੱਕ ਦੀ ਇਹਨੂੰ ਤਿੰਨ ਟਾਈਮ ਲਾਈਵ ਚਵਾਈ ਕਰਾ ਲੇ, ਠੀਕ ਹੈ ਜੀ।
ਹਾਂਜੀ, ਵੱਡੀ ਝੋਟੀ ਆ ਨਾ ਜੀ। ਹਾਂ ਹਾਂ, ਛੇ ਦੰਦ ਹੈ ਜੀ।
ਤੇ ਛਿੱਗੀ ਮੂੰਹ ਜੇ।
ਤੇ ਤੋਰੋ ਬਾਜੀ, ਫੜੋ।
ਹਾਂਜੀ,
ਲਓ ਜੀ ਦੇਖੋ ਬਹੁਤ ਵੱਡੀ ਝੋਟੀ ਹੈ, ਲੇਵਾ ਲੂਵਾ ਬੜਾ ਸਾਫ ਆ ਝੋਟੀ ਦਾ। ਇਹ ਇੱਧਰ ਤੋਰੋ,
ਇੱਧਰ ਇਹ ਪਰਲੇ ਬੰਨੇ
ਜਿੱਧਰ ਮਰਜ਼ੀ ਸਾਫ ਦੋਵੇਂ ਪਾਸੇ ਆਉਂਦੀ ਆ।
ਇੱਧਰ ਫੜ।
ਇਹ ਇਸ ਲਓ ਜੀ। ਨਹੀਂ ਬਹੁਤ ਚੰਗੀ ਝੋਟੀ ਹੈ ਜੀ।
ਹਾਂਜੀ
ਲਈਆਂ ਆਪਣੇ ਲਾਗੇ ਬਾਜੀ, ਉਧਰੋਂ ਆਈਆਂ?
ਸੰਦੀਪ ਸਿੰਘ, ਆਪਾਂ ਲਈਆਂ ਇੱਥੋਂ, ਪਰ ਆਈਆਂ ਝੋਟੀਆਂ ਉਧਰੋਂ ਜੇ।
ਅੱਛਾ ਬਸ ਠੀਕ ਆ ਬਾਜੀ।
ਹਾਂਜੀ
ਘੁਮਾ ਇੱਧਰ ਘੁਮਾਓ, ਐ ਲਈ ਆਓ, ਇੱਥੇ ਘੁਮਾਈ ਚੱਲਾ ਇਹਦੇ ਨਾਲ। ਠੀਕ ਆ, ਨਹੀਂ ਠੀਕ ਹੈ ਜੀ, ਬਹੁਤ ਸੋਹਣੀ ਝੋਟੀ ਆ।
ਹਾਂਜੀ, ਛਿੱਗੀ ਆ।
ਜੈਡ
ਫਿਰ ਚਵਾਈ ਇਹਦੀ ਇਦਾਂ ਦੀ ਹੋਊਗੀ ਵੀ ਜਿਵੇਂ ਮੋਟਰ ਹੋਊਗੀ, ਇਹ A to Z ਬਿਲਕੁਲ, ਜਿਹਨੂੰ ਮਤਲਬ ਜ਼ੈਡ ਬਲੈਕ ਦੇ ਇੱਕ ਵਾਲ ਨਹੀਂ ਚਿੱਟਾ ਹੋਊਗਾ, ਠੀਕ ਹੈ ਜੀ।
ਜੈਡ ਹਾਂਜੀ ਹਾਂਜੀ, ਜੈਡ ਬਲੈਕ, ਜੈਡ ਠੀਕ ਆ।
ਤੇ ਚੋਣ ਇੱਕ ਨੰਬਰ, ਜੇ ਆਖੋ ਤੇ ਬੱਚਾ ਵੀ ਲਾ ਦਿੰਦੇ ਆ, ਜੇ ਨਹੀਂ ਤੇ ਕੋਈ।
ਹਾਂਜੀ ਬੋਲੋ ਜੀ।
ਹਾਂਜੀ ਸੰਦੀਪ ਸਾਹਿਬ, ਕਿੰਨੇ ਦੀ ਦੇ ਦਈਏ ਜੀ? ਚਿਰਾਂ ਬਾਅਦ ਵੀਡੀਓ ਪਾਉਣੀ ਹੈ, ਜਾਇਜ਼ ਮੁੱਲ ਹੀ ਪਾਉਣੀ ਆਪਾਂ, ਠੀਕ ਜੀ।
ਜੈ ਜੈ ਜੀ ਮੁੱਲ। ਹਾਂਜੀ
ਇਹੋ ਜਿਹੇ ਤਰ੍ਹਾਂ ਦੇ ਮੈਂ ਵੀਡੀਓ ਵੇਖਣਾ, ਵੈਸੇ ਡੇਢ ਦੋ ਮੰਗੀ ਜਾਂਦੇ ਆ, ਚਲੋ ਆਪਾਂ ਇਹ ਮੁੱਲ ਨਹੀਂ ਕਰਨਾ। ਇੱਕ ਤੀਹ ਮੁੱਲ ਤੇ ਦੋ ਹਜ਼ਾਰ ਛੋੜ, ਜਾਇਜ਼ ਹੈ ਜੀ।
ਚਲੋ ਠੀਕ ਹੈ, ਜੈ ਜਾ।
ਬਾਕੀ ਤੁਹਾਡਾ ਵਜਨ ਚਾਹੀਦਾ ਜੇ ਹੋਰ ਕਹਿੰਦੀ ਦੋ ਕਰ ਦਿੰਦੇ ਆ।
ਨਹੀਂ ਠੀਕ ਆ ਬਿਲਕੁਲ, ਕੋਈ ਨਹੀਂ ਮੋ ਚਲੋ ਜਾਣ ਦੋ।
ਹਾਂਜੀ, ਇੱਕ ਹਜ਼ਾਰ ਹੋਰ ਛੱਡ ਦਿੰਦੇ ਆ, ਤਿੰਨ ਇੱਕ ਸਤਾਈ ਦੀ ਦੇਣੀ ਆ, ਬਾਰਾਂ ਲੀਟਰ ਦੁੱਧ ਤੇ ਚੋਣ ਇੱਕ ਨੰਬਰ, ਠੀਕ ਹੈ ਜੀ।
ਇੱਕ ਸਤਾਈ ਦੇਣੀ ਆ। ਨਹੀਂ ਠੀਕ ਆ। ਤੇ ਆਹ ਜੀ
ਸੰਦੀਪ ਸਿੰਘ, ਇਹ ਚੌਗੀ ਕੱਟੀ ਆ, ਚਾਰ ਦੰਦ ਕੱਟੀ ਜੇ, ਤੇ
ਚਾਰ ਦੰਦ ਦਾ। ਅੱਛਾ ਲਓ ਜੀ, ਚਾਰ ਦੰਦ ਝੋਟੀ ਤੇ ਇਹ ਵੀ ਦੇਖੋ ਬੜੀ ਨਸਲ ਆ ਝੋਟੀ ਦੇ, ਤੇ ਚੈੱਕ ਕਰੋ।
ਚਾਰ ਦੰਦ ਕੱਟੀ ਜੇ, ਪੂਰਾ ਹੀਰਾ, ਪੂਰਾ ਹੀਰਾ ਜਿਹਨੂੰ ਕਹਿੰਦੇ ਆ।
ਹਾਂ, ਹੀਰਾ ਹੀ ਆ, ਵਾਕਈ ਹੀਰਾ ਹੀ ਆ ਬਾਈ ਜੀ।
ਤੇਈ ਕੈਰਟ ਦੇ ਸੋਨੇ ਵਾਲਾ ਕੰਮ।
ਵਾਹ ਜੀ, ਨਹੀਂ ਠੀਕ ਹੈ ਜੀ, ਐਂਡ ਕਰਾਇਆ ਪਿਆ ਬਾਈ ਜੀ।
ਵੱਡੀਆਂ ਝੋਟੀਆਂ ਵਾ, ਛੋਟੀਆਂ ਨਹੀਂ ਹੋਣਗੀਆਂ।
ਝੋਟੇ ਦੱਸਦੀ ਆ ਫਿਰ।
ਸੰਦੀਪ ਸਿੰਘ, ਮਾਲ ਅੱਜ ਮੇਰਾ ਮਨ ਸੀ ਕਿ ਤੁਸੀਂ ਚਿਰਾਂ ਬਾਅਦ ਆਉਣਾ ਤੇ ਮਾਲ ਵੀ ਇਦਾਂ ਦਾ ਪਾਉਣਾ ਕਿ ਜਿਹੜਾ ਹਰ ਇੱਕ ਭੈਣ ਭਰਾ ਦੇ ਮਨ ਨੂੰ ਚੁਭੇ।
ਹਾਂਜੀ, ਹਾਂ ਬਾਬਾ ਜੀ, ਬਸ ਬਸ, ਬਿਲਕੁਲ
ਹਾਂਜੀ, ਸੁਥਰਾ ਸੁਥਰਾ ਪਸ਼ੂ ਉਹਨਾਂ ਦੇ, ਚਲੋ ਹਰ ਇੱਕ ਨੂੰ ਲੱਗਦਾ, ਚਲੋ ਮਾਲ ਦਾ ਹੀ ਮੁੱਲ ਪੈਣਾ ਵਾ।
ਮਾਲ ਦਾ ਮੁੱਲ ਪੈਣਾ ਜੀ।
ਠੀਕ ਜੀ।
ਸਹੀ ਸਹੀ ਗੱਲ ਆ ਜੀ।
ਬਾਕੀ ਜੇ ਛੇ ਕਿਲੋ ਵਾਲੀ ਆ ਤੇ ਛੇ ਕਿਲੋ ਦੱਸਣੀ ਚਾਹੀਦੀ, ਜੇ ਅੱਠ ਕਿਲੋ ਤੇ ਅੱਠ ਦੇ।
ਹਾਂਜੀ
ਆਪਾਂ ਓਰੀਜਨਲ ਦੁੱਧ ਜਿਹੜਾ ਉਹ ਦੱਸਾਂਗੇ ਪੱਕਾ ਇਹਨਾਂ ਥੱਲੇ।
ਬਿਲਕੁਲ ਜੀ।
ਹਾਂਜੀ, ਇਹ ਥੱਲੇ ਸੰਦੀਪ ਸਿੰਘ ਪੌਣੇ ਬਾਰਾਂ ਵੇ, ਆਪਾਂ ਸਾਢੇ ਗਿਆਰਾਂ ਲੀਟਰ ਦੁੱਧ ਦੱਸਾਂਗੇ ਥੱਲੇ।
ਹਾਂਜੀ ਠੀਕ ਆ,
ਠੀਕ ਜੇ, ਤਾਜੀ ਝੋਟੀ ਆ, ਚਵਾਈ ਇੱਕ ਨੰਬਰ ਹੋਊਗੀ ਤੇ ਇੱਕ ਲੱਖ ਤੇ ਪੈਂਤੀ ਹਜ਼ਾਰ ਦੀ ਦਾਂਗੇ।
ਇੱਕ ਲੱਖ ਪੈਂਤੀ ਹਜ਼ਾਰ ਦੇ।
ਹਾਂਜੀ, ਛੋੜ ਛੱਪਾ ਕਰਾਂਗੇ, ਮਾਣ ਤਾਣ ਕਰਾਂਗੇ ਅਰਵਿੰਦ ਦਾ।
ਚਲੋ ਜਾਨ, ਬਸ ਠੀਕ ਆ। ਤੇ ਆਹ ਜੀ,
ਸੰਦੀਪ ਸਿੰਘ, ਇਹ ਮੱਝਾਂ ਵਾ ਬਿਲਕੁਲ ਹੀ ਮਤਲਬ ਤਾਜ਼ੀਆਂ।
ਹਾਂਜੀ,
ਗੱਲ ਤੇ ਕੋਈ ਵੀ ਆ ਵੀ ਕੰਮ ਤੇ ਸਾਰਾ ਵਿਸ਼ਵਾਸ ਨਾਲ ਚੱਲਣ ਡਿਆ ਨਾ ਜੀ।
ਵਿਸ਼ਵਾਸ ਨਾਲ ਚੱਲਦਾ ਜੀ, ਬਿਲਕੁਲ।
ਹਾਂਜੀ, ਇੱਕ ਮਹੀਨੇ ਦੀ ਮਹੀਂ ਵੀ ਨਹੀਂ ਸੂਈ ਹੋਊਗੀ, ਵੀਹ ਦਿਨਾਂ ਦੀ ਸੂਈ ਹੋਊਗੀ ਤੇ ਤੇਰਾਂ ਲੀਟਰ ਦੁੱਧ ਆਪਾਂ ਬਾਰਾਂ ਦੱਸ ਕੇ ਦਵਾਂਗੇ।
ਅੱਛਾ ਹਾਂਜੀ, ਅੱਛਾ ਤੇਰਾਂ ਕਿਲੋ ਦੁੱਧ।
ਬੱਚਾ ਨਹੀਂ ਜੇ ਹੈਗਾ ਇਹਦਾ।
ਅੱਛਾ ਬੱਚਾ ਹੈ ਨਹੀਂਗਾ।
ਹਾਂਜੀ, ਦੁਨੀਆ ਵਿਸ਼ਵਾਸ ਨਾਲ ਖੜੀ ਹੈ। ਚਲੋ ਜੇ ਬਾਕੀ ਮੈਂ ਤੇ ਕੀ ਕਹਿਣਾ ਵਾ, ਇਹਦਾ ਲੇਵਾ ਵੀ ਦੱਸਦਾ ਵਾ ਕਿ ਮੈਂ ਸੱਜਰ ਆ।
ਹਾਂ ਬਿਲਕੁਲ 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 ਜੀ,
ਹਾਂਜੀ, ਇਹਦਾ ਲੇਵਾ ਵੀ ਦੱਸਦਾ ਵਾ ਕਿ ਮੈਂ ਸੱਜਰ ਆ।
ਸੱਜਾ
ਤੇ ਐਦਾਂ ਹੀ ਮਤਲਬ ਇੰਨਾ ਕੁ ਚੋਕਰ ਪਾਓ ਤੇ ਚੋਲੋ ਇਹਨਾਂ ਨੂੰ।
ਠੀਕ ਆ।
ਹਾਂਜੀ
ਨਹੀਂ ਚੰਗੀ ਹੈ, ਦੁੱਧ ਵਾਲੀ ਹੈ ਜੀ। ਬੰਦ ਬੰਦ ਇੰਨੀ ਫਿਰ ਬਾਜੀ ਦੀ ਕੀਮਤ ਫਿਰ?
ਸੰਦੀਪ ਸਿੰਘ, ਨਿੱਕਾ ਜਿਹਾ ਮੁੱਲ ਹੀ ਆ, ਜੇ ਤੇ ਹੁੰਦਾ ਬੱਚਾ ਤੇ ਬਰਾਬਰ ਦੀਆਂ ਸੱਟਾਂ ਹੀ ਆ ਉਹਨਾਂ ਦੀਆਂ।
ਹਾਂਜੀ ਹਾਂ ਹਾਂ ਬਿਲਕੁਲ।
ਤੇ ਹਾਂ ਤੇ ਨਾ ਪਚਾਨਵੇਂ ਹਜ਼ਾਰ ਦੀ ਮੀਂਹ ਦੇਣੀ।
ਚਲੋ ਠੀਕ ਆ,
ਬਾਰਾਂ ਹੀ ਤੇਰਾਂ ਉਹ ਦੁੱਧ ਚਲੋ ਨਵੇਂ ਥਾਂ ਜਾ ਕੇ ਡੰਗਰ ਕਰਦਾ, ਆਪਾਂ ਰਾਤ ਲਿਆਂਦੀਆਂ, ਰਾਤੀਆਂ ਜਾਈਆਂ।
ਠੀਕ ਆ, ਠੀਕ ਆ।
ਤੇ ਚੋਣ ਚਾਣ ਇੱਕ ਨੰਬਰ ਬਹੁਤ ਵਧੀਆ। ਇਹਨੂੰ ਖੋਲ ਵੀ ਦੇ।
ਆਹ ਜੀ,
ਇਹ ਵੀ ਸੂਈ ਆ, ਦੋਵੇਂ ਇਕੱਠੀਆਂ ਇੱਕੋ ਘਰੋਂ ਲਈਆਂ ਜੇ।
ਇਹ ਵੀ ਤਾਜ। ਠੀਕ ਆ।
ਇਹ ਬੰਦੇ ਨੇ ਆਪ ਜਾ ਕੇ ਹਰਿਆਣੇ ਲਿਆਂਦੀਆਂ ਉਸ ਤਰ੍ਹਾਂ, ਤੇ ਅਚਾਨਕ ਕੋਈ ਉਹਨਾਂ ਦਾ ਘਰ ਦਾ ਮਸਲਾ ਹੋਊਗਾ ਕਿਸੇ ਤਰੀਕੇ ਦਾ, ਤੇ ਉਹਨਾਂ ਨੇ ਮਤਲਬ ਦੋਵੇਂ ਦੇ ਦਿੱਤੀਆਂ ਤੇ ਕਹਿੰਦੇ ਵੀ ਅਸੀਂ ਆਖਿਆ ਬੱਚੇ ਰੱਖੀਆਂ ਵੀ ਅਸੀਂ ਦੁੱਧ ਵਾਸਤੇ ਤੇ ਬੱਚਿਆਂ ਦੀ ਲੋੜ ਨਹੀਂ ਕੱਟੀਆਂ ਕੱਟਿਆਂ ਦੀ, ਤੇ ਉਹ ਸਾਂਭੇ ਨਹੀਂ ਤੇ ਉਹ ਗਏ ਚਲੇ।
ਅੱਛਾ ਹਾਂਜੀ ਹਾਂਜੀ, ਹਾਂ ਹਾਂ ਮਰ ਗਿਆ। ਇਹ ਵੀ ਮਰ ਗਿਆ, ਇਹਦਾ ਵੀ ਮਰ ਗਿਆ।
ਤੇ ਇਹਦਾ ਵੀ ਦੋਵੇਂ ਇਕੱਠੀਆਂ ਇੱਕੋ ਘਰੋਂ ਲਈਆਂ ਜੇ, ਤੇ ਉਹ ਤੇਰਾਂ ਤੇਰਾਂ ਲੀਟਰ ਦੁੱਧ ਕਹਿੰਦੇ ਰਾਤੀ ਮੈਂ ਚੋਈਆਂ ਸੀ, ਸਵੇਰੇ ਵੀ ਚੋਈਆਂ ਸੀ, ਤੇ ਜਾਨੀ ਮਤਲਬ ਬਾਰਾਂ ਲੀਟਰ ਪੱਕਾ ਖਰਾ ਦੁੱਧ ਹੈਗਾ ਦੋਵਾਂ ਮੱਝਾਂ ਦਾ।
ਚਲੋ ਠੀਕ ਆ। ਬਾਰਾਂ ਕਿਲੋ ਪੱਕਾ ਦੁੱਧ ਹੈਗਾ ਥੱਲੇ।
ਠੀਕ ਹੈ,
ਲਓ ਜੀ, ਇਹ ਵੀ ਚੰਗੀ ਝੋਟੀ ਆ। ਆਹ ਦੇਖੋ, ਬਹੁਤ ਸੋਹਣਾ ਥਣ ਲੈਵਲ ਹੈਗਾ ਜੀ, ਚੰਗੀ ਦੁੱਧ ਵਾਲੀ ਆ, ਜੈਡ ਬਲੈਕ ਆ। ਠੀਕ ਆ, ਨਹੀਂ ਠੀਕ ਹੈ, ਚੰਗੀ ਹੈ ਜੀ। ਇਹਦੀ ਬਾਜੀ ਫਿਰ ਕੀਮਤ?
ਇੱਕੋ ਮੁੱਲ ਦੀਆਂ ਦੋਵੇਂ, ਜਿਹੜੀ ਕੋਈ ਮਰਜ਼ੀ ਲੈ ਜੇ।
ਚਲੋ ਪਚਾਨਵੇਂ ਹਜ਼ਾਰ, ਬਸ ਠੀਕ ਹੈ, ਜਾਣ ਦਿਓ।
ਜੇ ਦੋਵੇਂ ਦੋਵੇਂ ਖੜੂਗਾ ਤੇ ਦੋ ਹਜ਼ਾਰ ਛੋੜ ਕਰ ਦਾਂਗੇ। ਠੀਕ ਹੈ।
ਚਲੋ ਜਾਣ ਦਿਓ, ਠੀਕ ਆ। ਤੇ ਆਹ ਜੀ,
ਇਸ ਨੀਸਿਆ ਗੱਬਣ ਝੋਟੀ ਜੇ, ਪੰਜ ਦਿਨ ਲੈ ਜੇ, ਛੇ ਦਿਨ ਲੈ ਜੇ, ਸੱਤ ਦਿਨ ਲੈ ਜੇ।
ਅੱਛਾ ਗੱਭਣ
ਠੀਕ ਜੇ, ਖਰੀ ਆ, ਖੋਲ ਦੇ, ਪੂਰੀ ਪਲੀ ਆ ਜੀ।
ਪਲੀ ਪਲੀ ਵੇਖ ਲਓ, ਪਲੀ ਪੂਰੀ ਆਣਾ।
ਕਿੰਨਾ ਕਰ ਜੂ ਬਾਜੀ ਦੁੱਧ ਫਿਰ ਇਹ?
ਸੰਦੀਪ ਸਿੰਘ, ਇਹੋ ਜਿਹੀਆਂ ਵੱਡੀਆਂ ਮੱਝਾਂ ਨੂੰ ਬਾਰਾਂ ਤੇਰਾਂ ਲੀਟਰ ਕੀ ਕਹਿੰਦਾ ਵਾ।
ਨਾ ਨਾ, ਕੋਈ ਕੋਈ
ਥੋੜਾ ਕਹਿੰਦਾ ਮਤਲਬ ਕਈ ਵਪਾਰੀ ਮਤਲਬ ਕਹਿੰਦੇ ਪੰਦਰਾਂ ਅਠਾਰਾਂ, ਆਪਣੇ ਉਹ ਕੰਮ ਨਹੀਂ ਹੈ ਨਾ।
ਨਹੀਂ ਨਹੀਂ ਨਹੀਂ, ਬਿਲਕੁਲ।
ਮੈਂ ਤਾਂ ਕਹਿੰਦਾ ਜਿਹੜੀ ਮਤਲਬ ਮਹੀਂ ਮਤਲਬ ਬਾਰਾਂ ਲੀਟਰ ਦੁੱਧ ਮਿਣ ਦਿੰਦੀ, ਅਸੀਂ ਇਹਨੂੰ ਵਧੀਆ ਮਹੀਂ ਗਿਣਦੇ ਆ।
ਬਸ ਜੀ ਬਸ, ਬਿਲਕੁਲ।
ਠੀਕ ਜੀ, ਸੁਥਰੀ ਮਹੀਂ, ਚੰਗੀ ਪੈਂਠ ਵਾਲੀ ਮਹੀਂ ਆ, ਤਾਂ ਪਿੱਛੋਂ ਪਿੱਠ ਬੜੀ ਆ, ਥਣ ਥੁਣ ਦੇ ਬਹੁਤ ਵਿਰਲੇ ਇਹਦੇ, ਬਹੁਤ ਸੋਹਣੀ ਨਾ।
ਨਹੀਂ, ਹਾਂ,
ਪਿੱਛੋਂ ਵੇਖੋ ਕਿੱਦਾਂ ਆ ਥਣ ਤੇ ਕਦੇ ਕਦੇ ਗਿੱਠ ਗਿੱਠ ਤੇ ਥਣ ਲੱਗਾ ਕਿਤੇ।
ਨਹੀਂ, ਪੂਰਾ ਪੂਰਾ ਜ਼ਬਰਦਸਤ ਲੱਗਾ ਥਾਂ ਜੀ।
ਕੋਈ ਗੱਲ ਇਹ ਨਹੀਂ ਵੀ ਕੋਈ ਇਹਦੇ ਚ ਕਮੀ ਵਾਲੀ ਗੱਲ ਹੈ, ਐ ਪੂਰੀ ਤੱਤ ਪੂਰੇ ਸਾਰੇ ਇਹਦੇ।
ਹਾਂਜੀ,
ਸੰਦੀਪ ਸਿੰਘ, ਇੱਕ ਲੱਖ ਤੇ ਪੰਜ ਹਜ਼ਾਰ ਦੀ ਛੋਟ ਛਾਪਾ ਕਰਾਂਗੇ।
ਚਲੋ ਠੀਕ ਹੈ, ਬਿਲਕੁਲ ਕਰ ਦਿਆ ਜੀ।
ਮਤਲਬ ਆਪਾਂ ਜਾਇਜ਼ ਮੁੱਲ ਪਾਉਂਦੇ ਆ, ਬਾਕੀ ਚਲੋ ਕਿਸੇ ਮੇਰੇ ਵੀਰ ਨੂੰ ਜ਼ਿਆਦਾ ਲੱਗਦਾ ਉਹਨਾਂ ਤੇ ਕੋਈ ਨਹੀਂ ਹੈ, ਚਲੋ ਮਾਲਕ ਦੇ ਸਸਤਾ ਮਿਲ ਸਕਦਾ, ਤੇ ਆਪਾਂ ਇਹ ਨਹੀਂ ਕਿ ਜ਼ਰੂਰੀ ਸਾਡੇ ਤੋਂ ਹੀ, ਚਲੋ ਹਰ ਬੰਦਾ ਵਪਾਰੀ ਬੜੇ ਆ।
ਬਿਲਕੁਲ ਬਿਲਕੁਲ। ਹਾਂ ਹਾਂਜੀ,
ਸੰਦੀਪ ਸਿੰਘ, ਇਹ ਮਹੀਂ ਦੇ ਵਿੱਚ ਇੱਕੋ ਹੀ ਕਾਜ ਆ ਕਿ ਪੁੱਛੋ ਲੰਡੀ, ਠੀਕ ਜੇ, ਜਿਹੜਾ ਕਾਜ ਕਿਸੇ ਨੇ ਕਹਿਣਾ ਅਸੀਂ ਆਪ ਕਹਿਣ ਦੇ ਆ, ਠੀਕ ਜੇ।
ਪੁੱਛੋ ਲੰਡੀ ਆ। ਹਾਂਜੀ।
ਤੇ ਬਾਕੀ ਸਟਾਰਟਿੰਗ ਬੋਲਾ ਕੱਟੀ ਦਾ ਨਾੜੂਆ ਵੇਖ ਲਓ ਜੇ ਨਾਲ ਜੇ, ਇਹ ਆਹ ਵੇਖੋ ਜੀ ਨਾੜੂ ਨਾਲ ਗਿਆਰਾਂ ਲੀਟਰ ਸਟਾਰਟ।
ਹੂੰ ਹੂੰ ਅੱਛਾ, ਗਿਆਰਾਂ ਕੋਲ ਸਟਾਰਟ।
ਹਾਂਜੀ, ਗਿਆਰਾਂ ਲੀਟਰ ਦੁੱਧ ਦੇ ਥੱਲੇ ਸਟਾਰਟ।
ਹਾਂਜੀ,
ਇੱਕੋ ਕਮੀ ਆ ਵੀ ਇਹਦੇ ਚ ਪੂਛੋਂ ਲੰਡੀ ਆ।
ਬਸ ਲੰਡੀ ਆ, ਪੁੱਛੋ ਲੰਡੀ ਆ।
ਹਾਂਜੀ, ਤੇ ਉਦਾਂ ਤੇ ਵੈਸੇ ਸੁੱਖ ਵੀ ਹੈਗਾ ਵਾ ਸਿਆਲ ਦੇ ਵਿੱਚ, ਮਤਲਬ ਵੀ ਪੂਛ ਮਾਰੇਗੀ ਨਹੀਂ, ਨਹੀਂ ਕੱਪੜਿਆਂ ਦਾ ਬਚਾਅ,
ਲਓ ਜੀ, ਪੂਛ ਮਾਰ, ਬਿਲਕੁਲ ਬਿਲਕੁਲ। ਕੱਪੜਿਆਂ ਤੇ ਜਾ ਉਹ ਉਵੇਂ ਬੰਨ ਦਿੰਦੇ ਆ, ਬੰਨ ਜਾਂਦੇ, ਬਿਲਕੁਲ ਬਿਲਕੁਲ।
ਠੀਕ ਹੈ, ਉਦਾਂ ਵੀ ਬੰਨ ਕੇ ਚਾਹੁੰਦੇ ਆ ਜੀ, ਗੱਲ ਤੇ ਸਮਝ ਆਈ ਆ। ਗੋਰੇ ਉਹ ਬੜੀ ਫੁਲਕਾਰੀ ਸੀ।
ਇਹਦੀ ਬਾਜੀ ਫਿਰ ਕੀਮਤ ਹੈ?
ਸੰਦੀਪ ਸਿੰਘ, ਪਚਾਸੀ ਹਜ਼ਾਰ ਦੀ ਮਹੀਂ ਦੇ ਦਾਂਗੇ, ਸਾਰਾ ਸੂਆ ਚੋ ਕੇ ਵਿਸਾਖੀਓਂ ਬਾਅਦਾਂ ਪੈਂਹਠ ਹਜ਼ਾਰ ਦੀ ਫੇਰ ਦੇ ਦੇਣ ਮੈਂ, ਠੀਕ ਹੈ ਜੀ।
ਚਲੋ ਠੀਕ ਆ, ਬਿਲਕੁਲ ਬਿਲਕੁਲ, ਠੀਕ ਠੀਕ ਆ।
ਜੈ ਮਿਲ।
ਲਓ ਜੀ, ਬੁਰੀ ਆ ਗਈ।
ਸੰਦੀਪ ਸਿੰਘ, ਇਹ ਮਹੀਂ ਬੂਰੀ, ਪਰ ਚਲੋ ਤਾਂ ਵਿਖਾ ਦਿੰਦੇ ਆ ਵੈਸੇ ਆਪਾਂ ਲਈਏ ਸਾਂਭਣ ਵਾਸਤੇ, ਜੇ ਕੋਈ ਭਰਾ ਮੇਰਾ ਸਾਂਭ ਸਕਦਾ ਹੋਏ ਤੇ ਆਪਾਂ ਕਿਸ ਹਿਸਾਬ ਨਾਲ ਦੇ ਦਾਂਗੇ ਉਹਨਾਂ ਨੂੰ, ਫੋਨ ਤੇ ਗੱਲ ਕਰ ਲਿਆ ਆਪਣੇ ਨਾਲ।
ਇਹ ਟੁਕੜ ਕਪੜਾ।
ਨਹੀਂ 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 ਜੀ, ਤਿਆਰ ਇਹਦੇ ਪੰਦਰਾਂ ਤਰੀਕ ਨੂੰ ਦਸ ਮਹੀਨੇ, ਅੱਜ ਤਰੀਕ ਆ ਚੌਵੀ, ਛੇ ਦਿਨ ਇਹਦੇ ਪੰਦਰਾਂ ਇੱਕੀ ਦਿਨ ਮਹੀਨੇ ਰਹਿ ਗਏ ਸੂਣ ਚ, ਇੱਕੀ ਦਿਨ ਸੂਣ ਚ।
ਅੱਛਾ ਅੱਛਾ, ਪੰਦਰਾਂ ਦਸ। ਹਾਂਜੀ, ਇੱਕੀ ਦਿਨ ਰਹਿ ਗਏ। ਚਲੋ ਠੀਕ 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 ਆ, ਕੋ ਠੀਕ ਆ, ਠੀਕ ਆ।
ਇਹਦੀ ਫੋਨ ਤੇ ਗੱਲ ਕਰਾਂਗੇ। ਰਿਕਾਰਡ ਬਹੁਤ ਚੰਗੇ, ਜ਼ਿਆਦਾ ਚੰਗੀ ਮਹੀਂ ਰਿਕਾਰਡਾਂ ਵਾਲੀ।
ਚਲੋ, ਤੇ ਆਹ ਜੀ
ਸੰਦੀਪ ਸਿੰਘ, ਇਹ ਆ ਗਿਆ ਛੋਟਾ ਪੀਸ,
ਛੋਟਾ ਪੀਸ।
ਉਹ ਇਹਦੇ ਬੱਚਾ ਅੱਠ ਲੀਟਰ ਤੋਂ ਉੱਤੇ ਦੁੱਧ ਹੋਊਗਾ, ਤੇ ਖੋਲ ਦੇ ਬਿੰਦੇ ਮਾੜੀ ਤੋਰ ਦੇ।
ਹਾਂਜੀ ਹਾਂਜੀ, ਖੋਲੋ।
ਉਦਾਂ ਇਹ ਪੂਰੇ ਤੱਤ ਨੀਲੀ ਵਾਲੇ ਆ, ਠੀਕ ਹੈ, ਤੇ ਚਲੋ
ਹਾਂ, ਨਹੀਂ ਲਿਆ ਲਿਆ। ਹਾਂ, ਹੈ ਹੀ ਨਹੀਂ ਲਈ, ਨਹੀਂ ਦੱਸ ਕਿਉਂ ਸਾਰੇ ਹੈ ਹੀ ਨਹੀਂ ਲਿਆ।
ਪੂਰੇ ਪੂਰੇ ਅੱਖਾਂ ਅੱਖਾਂ ਬਿੱਲੀਆਂ ਪੂਰੀਆਂ।
ਹਾਂ, ਸਾਰੀਆਂ ਨਿਸ਼ਾਨੀਆਂ।
ਹਾਂਜੀ, ਚਲੋ ਕਹਿੰਦੇ ਨਹੀਂ ਸਾਂਭੀ ਮਾਲ, ਨਹੀਂ ਸਾਂਭਦੇ ਕਈ ਤੇ ਨਹੀਂ ਉਹ ਉਦਾਂ ਖਰੀ ਆ।
ਹਾਂ, ਚਲੋ ਉਹਨਾਂ ਨੇ ਗਾਂਹ ਹੀ ਸੰਭਾਲਦੇ ਹੁੰਦਾ ਕਿ ਨਹੀਂ ਹੁਣ ਸਾਰੇ ਚੜੇ ਜੁੜੇ ਨਿਸ਼ਾਨ, ਸਾਰੇ ਪਾਸੇ ਨਿਸ਼ਾਨੀਆਂ ਸਾਰੀਆਂ। ਆ ਜਾਓ ਜੀ। ਹਾਂਜੀ,
ਸੱਤਰ ਹਜ਼ਾਰ ਚ ਛੋਟ ਛਾਪ ਕਰਦਾ ਜੀ, ਠੀਕ ਹੈ ਜੀ।
ਚਲੋ ਠੀਕ ਹੈ, ਠੀਕ ਆ।
ਸੰਦੀਪ ਸਿੰਘ, ਇਹ ਵੀ ਮਤਲਬ ਇਹ ਮਹੀਂ ਮਤਲਬ ਬਹੁਤ ਜ਼ਿਆਦਾ ਚੰਗੀ, ਮਤਲਬ ਖੁਦ ਮੈਂ ਆਪ ਵੱਲੋਂ ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ ਝੋਟੀ ਵੇਚੀ ਆ।
ਇਹ ਗੱਭਣਾ? ਅੱਛਾ ਅੱਛਾ ਅੱਛਾ, ਠੀਕ ਆ,
ਨਹੀਂ, ਇਹ ਤਾਂ ਸਾਰੀ ਗੱਲ ਦੱਸਦਾ ਆਹ ਇਹਦੀ ਕੱਟੀ ਜੇ ਪੰਜਾਂ ਜਾਂ ਮਹੀਨਿਆਂ ਦੀ ਮੰਨ ਲੈਣ, ਚਵਾਂ ਦੀ ਮੰਨ ਲੈਣ, ਇੱਕ ਤਰੀਕ ਦਾ ਇਹਨੂੰ ਟੀਕਾ ਕਰਾਇਆ ਜੇ, ਤੇ ਸਾਢੇ ਨੌ ਲੀਟਰ ਨੌ ਲੀਟਰ ਦੁੱਧ ਟਕਾਵਾਂ ਥੱਲੇ, ਚੋਣ ਇੱਕ ਨੰਬਰ ਤੋਰ ਦੇ ਬੰਦਿਆਂ ਨੂੰ,
ਠੀਕ ਆ। ਅੱਛਾ, ਲਓ ਜੀ, ਦੇਖੋ ਕਰਾਂ ਦੇ।
ਬਹੁਤ ਥਣ ਭਾਂਡੇ ਵਾਲੀ।
ਹਾਂ, ਆ ਜਾਓ ਜੀ।
ਕੋਈ ਨਹੀਂ,
ਬਸ ਠੀਕ ਆ। ਇਹਦੀ ਬਾਈ ਜੀ ਫਿਰ ਕੀਮਤ?
ਪਝੱਤਰ ਹਜ਼ਾਰ ਦੇ ਦਾਂਗੇ ਸੰਦੀਪ ਸਿੰਘ, ਠੀਕ ਹੈ।
ਚਲੋ ਠੀਕ ਆ, ਠੀਕ ਆ।
ਪੰਜ ਦਾ ਤੇ ਆ ਵੀ ਜਾਨਵਰ ਹੈਗਾ ਜੀ, ਪੰਜ ਹਜ਼ਾਰ ਦਾ।
ਆਹ ਕੱਟੀ ਨਾਲ ਹੈਗੀ ਆ।
ਸੰਦੀਪ ਸਿੰਘ, ਇਹ ਮਈ ਪਿਛਲੇ ਸਾਲ ਰਾਜਸਥਾਨ ਪੀਲੀਆਂ ਵੰਗਾਂ ਪਿੰਡ ਆ ਸ਼ਾਇਦ, ਮਤਲਬ ਉੱਥੋਂ ਇੱਕ ਬੰਦਾ ਆਪਣਾ ਮਿੱਤਰ ਗਿਆ ਸੀ ਨਾਲ ਆਪਣੇ, ਉਹਨੇ ਸਾਨੂੰ ਲੈ ਕੇ ਦਿੱਤੀਆਂ ਸੀ।
ਅੱਛਾ ਜੀ। ਹੂੰ ਠੀਕ ਆ।
ਇਹਦਾ ਮੈਂ ਸੂਆ ਚੋਇਆ ਪਿਛਲਾ ਸਾਰਾ ਹੀ, ਸੋਲਾਂ ਲੀਟਰ ਦੁੱਧ ਮੈਂ ਥੱਲੇ ਚੋਂਦਾ ਰਿਹਾ।
ਹੂੰ
ਤੇ ਐਰਕਾ ਨੂੰ ਮੈਂ ਇੱਕ ਪੀਪਾ ਦੇਸੀ ਘਿਓ ਦਾ, ਦੂਜਾ ਡਾਲਟਾ ਘਿਓ ਦਾ ਚਾਰਿਆ ਵਾ।
ਠੀਕ ਆ।
ਮਹੀਂ ਇੰਨੀ ਕਿ ਬਣੀ ਕਿ ਪਤਾ ਨਹੀਂ ਮਤਲਬ ਕੀ ਹੋਇਆ, ਇਹਦੇ ਮਗਰਲੇ ਥਣ ਨੂੰ ਮਟੈਟਸ ਹੋ ਗਏ ਤੇ ਥਣ ਮਤਲਬ ਤਿਲ ਹੋ ਗਈ ਮਹੀਂ।
ਇਹ ਹੁਣ ਗੱਭਣ ਹੈ ਜੀ?
ਨਹੀਂ ਸੂਈ ਆ, ਉਹ ਵੇਖੋ ਬੱਚਾ ਇਹਦਾ, ਮਗਰਲੇ ਥਣ ਦੀ ਤਿਲ ਹੋ ਗਈ ਆ, ਪੰਜ ਧਾਰਾਂ ਹੁੰਦੀਆਂ ਜੇ ਮਗਰਲੇ ਥਣ ਚੋਂ, ਪਿਛਲੇ ਥਣ ਚੋਂ।
ਅੱਛਾ, ਸੂਪੀ ਆ। ਅੱਛਾ ਠੀਕ ਆ, ਠੀਕ ਆ। ਹਾਂ।
ਮੈਨੂੰ ਗੱਲ ਕਾਹਦੀ ਗੱਭਣ ਮਹੀਂ ਦਾ ਇੱਕ ਲੱਖ ਪੰਜੀ ਹਜ਼ਾਰ ਰੁਪਇਆ ਵੀ ਮਿਲਦਾ ਵੀ ਇੰਨਾ ਲੇਵਾ ਸੀ, ਤੇ ਕੋਈ ਗੱਲ ਨਹੀਂ ਕਰਨ ਵਾਲੀ।
ਹੂੰ
ਤੇ ਹੁਣ ਇਸ ਟਾਈਮ ਤੇ ਮਹੀਂ ਜੇ ਮਗਰਲੇ ਥਣ ਦੀ ਤਿਲ, ਚਲੋ ਕੋਈ ਭਰਾ ਚਾਹੁੰਦਾ ਵੇ, ਬਾਕੀ ਇਹ ਆ ਕਿ ਤਿੰਨ ਹੀ ਥਣ ਚੱਲਦੇ ਆ, ਤਿੰਨਾਂ ਥਣਾਂ ਦੇ ਵਿੱਚ ਗਿਆਰਾਂ ਲੀਟਰ ਦੁੱਧ ਹੋਊਗਾ, ਗਿਆਰਾਂ ਲੀਟਰ ਤਿੰਨਾਂ ਥਣਾਂ 'ਚ ਹੋਊਗਾ।
ਹੂੰ ਅੱਛਾ, ਗਿਆਰਾਂ ਲੀਟਰ ਦਾ, ਠੀਕ ਆ, ਠੀਕ ਆ।
ਜੇ ਅਗਲੇ ਦੋਵੇਂ ਚਵਾਂਗੇ ਨਾ ਤੇ ਮਤਲਬ ਇੱਕ ਦੋ ਧਾਰਾਂ ਮਾਰੀਆਂ ਤੇ ਸਾਢੇ ਚਾਰ ਪੰਜ ਲੀਟਰ ਦੋਵਾਂ ਥਣਾਂ ਅਗਲਿਆਂ 'ਚੋਂ ਦੇ ਦਿੰਦੀ ਹੈ।
ਹਾਂਜੀ, ਠੀਕ ਆ।
ਤੇ ਅੱਜ ਇਹਨੂੰ ਮੈਨੂੰ ਦੇ ਦਾਂਗਾ ਆਪਾਂ ਪਝੱਤਰ ਹਜ਼ਾਰ ਦੀ।
ਚਲੋ ਠੀਕ ਆ, ਠੀਕ ਆ।
ਇਹ ਉਦਾਂ ਬਹੁਤ ਮਹਿੰਗੀ ਮਹੀਂ ਲਈ ਮੈਂ, ਬਹੁਤ ਮਹਿੰਗੀ।
ਅੱਛਾ ਜੀ।
ਜੇ ਕੋਈ ਵਿਕ ਜੂ ਚਲੋ ਕੋਈ ਦਾ ਮਨ ਕਰੇ ਲੈ ਲੇ, ਨਹੀਂ ਤੇ ਕੋਈ ਗੱਲ ਨਹੀਂ, ਚਲੋ ਦੁੱਧ ਦੇਣ ਦੀ ਆ ਤਰ੍ਹਾਂ।
ਹਾਂ, ਦੁੱਧ ਬਲੇ
ਤੇ ਬਾਕੀ ਇੱਧਰ ਨੂੰ ਮਾੜਾ ਕੈਮਰਾ ਘੁਮਾ ਦਿਓ, ਮਾਲ ਆਪਣੇ ਕੋਲ ਹਰ ਵੈਰਾਈਟੀ ਦਾ ਹੈਗਾ ਵਾ, ਜਿੱਦਾਂ ਦਾ ਵੀ ਕਿਸੇ ਨੂੰ ਚਾਹੀਦਾ ਹੋਵੇ, ਛੋਟਾ ਵੱਡਾ ਨਿੱਕਾ ਸਭ ਚੱਲਦੇ ਸਾਰੇ ਮਿਲਣਗੇ।
ਨਹੀਂ ਆ ਖੜਾ ਮਾਲ ਸਾਰਾ। ਹਾਂਜੀ, ਵੱਡਾ ਵੀ ਛੋਟਾ ਵੀ ਆ, ਜਾਂ ਸਾਰਾ ਹੀ ਹੈਗਾ।
ਪਰ ਇਹ ਆਪਾਂ ਵੀਡੀਓ ਚਲੋ ਉਨਿਆਂ ਦੀ ਪਾਈ ਆ।
ਚਲੋ
ਬਾਕੀ ਜੇ ਜਿਸ ਤਰ੍ਹਾਂ ਦਾ ਵੀ ਡੰਗਰ ਹੋਏ ਤਾਂ ਆਪਾਂ ਮੰਨ ਲਓ ਬੰਦੇ ਨੂੰ ਪੈਦਾ ਕਰਕੇ ਦੇ ਸਕਦੇ ਹਾਂ, ਜਿੱਦਾਂ ਦਾ ਚਾਹੀਦੀ ਹੈ, ਤੋਕੜ ਗੱਭਣ, ਤੋਕੜ ਵੱਡੀ ਛੋਟੀ ਜਿੱਦਾਂ ਦੀ ਹੋਏ।
ਬਿਲਕੁਲ ਜੀ, ਸਾਰਾ ਸਾਰਾ ਹੀ ਮਿਲ ਜੂਗਾ ਜੀ।
ਤੇ ਚਲੋ ਬਾਕੀ ਇਹੋ ਬੇਨਤੀਆਂ ਵਾ, ਜੇ ਕੋਈ ਆਪਾਂ ਕਿਸੇ ਗਲਤ ਬੋਲਿਆ ਗਿਆ ਤੇ ਚਲੋ ਮਾਫੀ ਚਾਹੁੰਦੇ ਆ।
ਹਾਂਜੀ ਹਾਂਜੀ,
ਫੋਨ ਨੰਬਰ ਨੜਿਨਵੇਂ ਇੱਕ ਸੌ ਉਨਾਹਠ ਅਠਾਸੀ ਤਿੰਨ ਛਿਆਸੀ, ਅਠਾਨਵੇਂ ਪਚਵੰਜਾ ਛਿਆਹਠ ਛੱਬੀ ਪਚਵੰਜਾ, ਅਠਾਨਵੇਂ ਸੱਤ ਸੌ ਅਠਾਹਠ ਪਚਾਨਵੇਂ ਜ਼ੀਰੋ ਉਣਾਨਵੇਂ।
ਠੀਕ ਆ।
ਸਾਰੇ ਮੇਰੇ ਵੀਰ ਚਲੋ ਧੰਨਵਾਦ ਜਿਹੜੇ ਵਹਿੰਦੇ ਆ, ਤੇ ਜਿਹੜੇ ਨਹੀਂ ਵਹਿੰਦੇ ਉਹਨਾਂ ਦਾ ਧੰਨਵਾਦ ਜੀ।
ਚਲੋ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।